ਹੁਣ ਆਂਦਾ ਭਾਜੀ ਰੋਸੋ ਬਰਨੈਲੋ ਦਾ ਨੰਬਰ।
500 ਰੁਪਏ। ਓਕੇ ਵੀਰੇ।
ਲੋਕਾਂ ਨੇ ਬੜੀ ਕਮਾਈ ਕੀਤੀ ਹੈ ਭਾਜੀ ਇਹ ਤੋਂ ਕਿ ਹਾਂ 800, 900, 1200, 1300। ਆਪਾਂ ਤੁਹਾਨੂੰ ਅੱਜ ਬਹੁਤ ਵਧੀਆ ਰੇਟ ਦੀ ਜੁੱਤੀ ਦੇਵਾਂਗੇ। ਪੀਸ ਦੇ ਅੰਦਰ ਨਾਮ ਚੈੱਕ ਕਰੋ, ਰੋਸੋ ਬਰਨੈਲੋ।
ਹਾਂਜੀ ਵੀਰੇ।
ਵੁੱਡ ਸੋਲ ਦੇ ਵਿੱਚ ਲੋਫਰ, ਮੋੜ ਕੇ ਜੇਬ 'ਚ ਪਾ ਲਿਓ, ਜੁੱਤੀ ਕਰੈਕ ਹੋ ਗਈ ਭਰਾ ਦੀ, ਸਿਰਫ 500 ਰੁਪਏ।
ਓਕੇ ਓਕੇ ਬਾਈ।
ਲਓ ਭਾਜੀ, ਸੈਂਡਲ ਆਪਾਂ ਬਾਜ਼ਾਰ ਵੀ ਲੈਂਦੇ ਹਾਂ, ਹਰ ਕਿੱਥੇ ਮਿਲਦਾ ਨਾ, ਹਰ ਸ਼ਹਿਰ ਹਰ ਪਿੰਡ ਦੇ ਵਿੱਚ ਅਵੇਲੇਬਿਲਟੀ ਮਿਲਦੀ ਹੈ ਇਹਦੇ ਡਿਜ਼ਾਈਨਾਂ ਦੀ। ਆਹ ਚੀਜ਼ ਨਹੀਂ ਕੋਈ ਦਿੰਦਾ ਕੁਸ਼ਨ, ਕਿਉਂ?
ਹਾਂਜੀ।
ਪਾਣੀ 'ਚ ਬੰਦਾ ਕੁਸ਼ਨ ਮਰ ਜਾਂਦਾ, ਜਿੰਨੀ ਮਰਜ਼ੀ ਪਾਣੀ 'ਚ ਜੁੱਤੀ ਪਾ ਲਿਓ ਕੁਸ਼ਨ ਨਹੀਂ ਮਰੂ।
ਓਕੇ, ਇਹ ਕਿੰਨੇ ਦੀ ਆ?
ਪ੍ਰੋਪਰ ਜੈਨੂਅਨ, ਸਿਰਫ 500 ਰੁਪਏ ਭਾਜੀ, ਐਡਜਸਟਮੈਂਟ ਵਾਲੀ।
ਓਕੇ ਵੀਰੇ।
ਤੁਹਾਨੂੰ ਆਪਾਂ ਉਹ ਵੀ ਮਾਡਲ ਦੇਵਾਂਗੇ ਜਿਹੜਾ ਦਿਖਾਇਆ। ਇੱਕ ਮਾਡਲ ਆ ਚੈੱਕ ਆਊਟ ਕਰੋ, ਪਿਓਰ ਲੈਦਰ ਦਾ ਪੀਸ ਆ ਓਰੀਜਨਲ, 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ, ਇਹ ਕਿੰਨੇ ਦਾ? ਓਕੇ ਵੀਰੇ।
ਸੇਮ ਪੀਸ ਆਹੀ ਚੀਜ਼ Amazon ਤੇ ਤੁਸੀਂ ਦੇਖੀ ਹੈ ਤੇ 20,182 ਰੁਪਏ ਦੀ, ਤੁਹਾਡੇ ਭਰਾ ਕੋਲ 500 ਰੁਪਏ ਦੀ। ਬਰਕਿਨ ਸਟੋਨ ਹਿੱਟ ਆਈਟਮ, ਕਲਰ ਚੈੱਕ ਕਰੋ, ਬਰਕਿਨ
ਓਕੇ ਵੀਰੇ। ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ ਮੁਗਲ ਆਜ਼ਮ ਵਾਲਿਆਂ ਦਾ, ਤੇ ਅੱਜ ਦਿਖਾਉਂਦੇ ਆ ਬਾਈ ਉਹਨੇ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਆ। ਨਵੀਂ ਵੈਰਾਈਟੀ ਆਈ ਆ ਬਾਈ ਕੋਲੇ ਤੇ ਰੇਟ ਬਹੁਤ ਘੱਟ ਤੇ ਕੁਆਲਿਟੀ ਵਧੀਆ, ਸਿੰਗਲ ਪੀਸ ਵੀ ਮਿਲੂ।
ਤੋਂ ਹਿੱਟ ਆਰਟੀਕਲ ਪਿਊਮਾ ਦਾ, ਜਿਹਦੇ ਵਿੱਚ ਕਲਰ ਵੀ ਨਾਈਟ੍ਰੋ ਹੈ ਔਰ ਪੀਸ ਵੀ ਸਿਲੈਕਟਡ ਹੈ। ਇਹ ਨਾਈਟ੍ਰੋ ਕਲਰ ਹੈ ਭਾਜੀ, ਨਵਾਂ ਲਾਈਟਨਿੰਗ ਕਲਰ, ਸਿਰਫ 500 ਰੁਪਏ ਰੇਂਜ ਦੇ ਵਿੱਚ, ਟਿਊਬ ਸੋਲ ਦੇ ਵਿੱਚ।
ਓਕੇ ਵੀਰੇ। ਪੀਸ ਇਹ ਵੀ ਘੈਂਟ ਯਾਰ, ਵਧੀਆ ਪੀਸ ਆ।
ਬਹੁਤ ਪਿਆਰੀ ਆਈਟਮ ਹੈ ਬਾਈ ਜੀ, ਹੰਡਾਣ ਵਾਲੀ ਹੈ, ਜਿੰਨਾ ਮਰਜ਼ੀ ਗਾਹਕ ਕੁੱਟ ਕੇ ਹੰਡਾ ਲੇ, ਟੁੱਟਣਾ ਹੀ ਹੈ ਇਹ, ਕੁਛ ਮਰਜ਼ੀ ਕਰ ਲਵੇ ਕਿ ਹਾਂ ਵੀ ਬੰਦਾ ਆਖਦਾ ਹੁੰਦਾ ਪਾਉਂਦਾ ਪਾਉਂਦਾ 4 ਸਾਲ 5 ਸਾਲ ਕੱਢ ਲੇ, ਕੁਛ ਨਹੀਂ ਹੋਣਾ ਇਹਨੂੰ।
ਹਾਂਜੀ ਵੀਰੇ। ਓਕੇ ਵੀਰੇ।
ਇਹਦੇ ਬਾਅਦ ਆਪਾਂ ਤੁਹਾਨੂੰ ਦਵਾਂਗੇ ਬਾਈ ਜੀ ਬ੍ਰਾਂਡ ਦੀ ਇੱਕ ਚੱਪਲ। ਇਹ ਬ੍ਰਾਂਡ ਬਾਈ ਆਪਾਂ ਤੁਹਾਨੂੰ ਪਹਿਲਾਂ ਬ੍ਰਾਂਡ ਦਿਖਾਵਾਂਗੇ, ਬਲਕਿਨ ਸਟੋਨ, ਬਰਕਿਨ ਸਟੋਕਸ ਦੀ ਚੱਪਲ ਆ ਬ੍ਰਾਂਡ ਦੀ।
ਓਕੇ ਵੀਰੇ।
ਇਹ Amazon ਤੇ ਤੁਹਾਨੂੰ ਮੈਂ ਦਿਖਾਲਦਾ। ਸੇਮ ਪੀਸ ਤੁਹਾਡਾ ਭਰਾ ਤੁਹਾਡੇ ਲਈ ਲੱਭ ਕੇ ਲੈ ਕੇ ਆਇਆ ਕਿ ਸਾਡੇ ਭਰਾ ਸਾਨੂੰ ਪਿਆਰ ਕਰਦੇ, ਅਸੀਂ ਭਰਾਵਾਂ ਨੂੰ ਪਿਆਰ ਕਰਨਾ। ਆ ਲਓ ਭਾਜੀ,
20,182।
20,182 ਰੁਪਏ ਦੀ, ਠੀਕ ਹੈ।
ਓਕੇ ਵੀਰੇ।
ਬਰਕਿਨ ਸਟੋਨ ਦੀ ਚੱਪਲ ਹੈ, ਬਰਕਿਨ ਸਟੋਕਸ ਬ੍ਰਾਂਡ ਦਾ ਨਾਮ ਆ ਗਿਆ।
ਓਕੇ ਵੀਰੇ।
ਸੇਮ ਪੀਸ ਤੁਹਾਨੂੰ ਆਪਾਂ ਉਹ ਵੀ ਮਾਡਲ ਦੇਵਾਂਗੇ ਜਿਹੜਾ ਦਿਖਾਇਆ। ਇੱਕ ਮਾਡਲ ਆ ਚੈੱਕ ਆਊਟ ਕਰੋ, ਪਿਓਰ ਲੈਦਰ ਦਾ ਪੀਸ ਆ ਓਰੀਜਨਲ, 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ, ਇਹ ਕਿੰਨੇ ਦਾ? ਓਕੇ ਵੀਰੇ।
ਸੇਮ ਪੀਸ ਆਹੀ ਚੀਜ਼ Amazon ਤੇ ਤੁਸੀਂ ਦੇਖੀ ਹੈ ਤੇ 20,182 ਰੁਪਏ ਦੀ, ਤੁਹਾਡੇ ਭਰਾ ਕੋਲ 500 ਰੁਪਏ ਦੀ ਓਰੀਜਨਲ, ਕੋਈ ਕਾਪੀ ਨਹੀਂ ਭਾਜੀ, ਜੈਨੂਅਨ ਸੌਦਾ ਦੇਵਾਂਗੇ।
ਓਕੇ। ਇੰਨਾ ਸਸਤਾ ਬੜਾ।
ਬਰਕਿਨ ਸਟੋਨ ਹਿੱਟ ਆਈਟਮ, ਕਲਰ ਚੈੱਕ ਕਰੋ, ਬਰਕਿਨ ਸਟਾਕਸ
ਓਕੇ ਵੀਰੇ। ਹੂੰ। ਓਕੇ ਵੀਰੇ। ਸਾਰੇ 500-500 ਦੀਆਂ ਨੇ?
500-500 ਰੁਪਏ ਬਰਕਿਨ ਸਟਾਕਸ, ਪਿਓਰ ਲੈਦਰ ਦੀ ਚੱਪਲ 500 ਰੁਪਏ, ਬਲੈਕ ਕਲਰ।
ਓਕੇ ਵੀਰੇ।
ਹੁਣ ਤੁਹਾਨੂੰ ਉਹ ਵੀ ਕਲਰ ਦੇਣਾ ਜਿਹੜਾ ਡਿਜ਼ਾਈਨ ਤੁਹਾਨੂੰ ਪਹਿਲੋਂ ਦਿਖਾ ਲਿਆ। ਬਹੁਤ ਪਿਆਰਾ ਆਰਟੀਕਲ ਹੈ। ਹਲੋ ਜਨਾਬ ਜੀ, ਚੈੱਕ ਕਰੋ, ਸੇਮ ਡਿਜ਼ਾਈਨ, ਬਰਕਿਨ ਸਟਾਕਸ। ਆਹੀ ਚੀਜ਼ ਦਿਖਾਈ ਹੈ ਭਾਈ, Same piece, proper genuine quality ਦੇ ਵਿੱਚ।
ਓਕੇ ਹਾਂਜੀ। ਓਕੇ, 500 ਰੁਪਏ।
ਹੁਣ ਆਂਦਾ ਭਾਜੀ ਰੋਸੋ ਬਰਨੈਲੋ ਦਾ ਨੰਬਰ।
ਓਕੇ ਵੀਰੇ।
ਲੋਕਾਂ ਨੇ ਬੜੀ ਕਮਾਈ ਕੀਤੀ ਹੈ ਭਾਜੀ ਇਹ ਤੋਂ ਕਿ ਹਾਂ 800, 900, 1200, 1300। ਆਪਾਂ ਤੁਹਾਨੂੰ ਅੱਜ ਬਹੁਤ ਵਧੀਆ ਰੇਟ ਦੀ ਜੁੱਤੀ ਦੇਵਾਂਗੇ। ਪੀਸ ਦੇ ਅੰਦਰ ਨਾਮ ਚੈੱਕ ਕਰੋ, ਰੋਸੋ ਬਰਨੈਲੋ, ਵੁੱਡ ਸੋਲ ਦੇ ਵਿੱਚ ਲੋਫਰ।
ਹਾਂਜੀ ਵੀਰੇ।
ਮੋੜ ਕੇ ਜੇਬ 'ਚ ਪਾ ਲਿਓ, ਜੁੱਤੀ ਕਰੈਕ ਹੋ ਗਈ ਭਰਾ ਦੀ। ਸਿਰਫ 500 ਰੁਪਏ।
ਓਕੇ ਓਕੇ ਬਾਈ।
ਡਿਜ਼ਾਈਨ ਚੈੱਕ ਕਰੀ ਚਲੋ, 5-500 ਰੁਪਏ ਰੇਂਜ ਦੇ ਵਿੱਚ ਰੋਸੋ ਬਰਨੈਲੋ, ਰੋਸੋ ਬਰਨੈਲੋ ਕਰਾ ਦੇਣੀ ਆ ਆਪਾਂ।
ਓਕੇ ਵੀਰੇ।
ਆਰਟੀਕਲ ਵੇਖੀ ਚੱਲੋ, ਸਕਰੀਨਸ਼ਾਟ ਮਾਰੀ ਚੱਲੋ ਤੇ ਭਰਾ ਕੋਲ ਆ ਕੇ ਲੈ ਜਾਈ ਚੱਲੋ। 6 ਤੋਂ ਲੈ ਕੇ 10 ਨੰਬਰ ਤੱਕ ਦੀ ਸਾਈਜ਼ ਦੀ ਅਵੇਲੇਬਿਲਟੀ, 6, 7, 8, 9, 10, ਸਭ 5-500 ਰੁਪਏ ਭਾਜੀ।
ਓਕੇ ਬਾਈ। ਸਾਰੀ 500-500 ਦੀ ਆ? ਓਕੇ
ਰੋਸੋ ਬਰਨੈਲੋ 500 ਰੁਪਏ।
ਓਕੇ ਬਾਈ।
ਸੇਮ ਭਾਜੀ ਰੋਸੋ ਬਰਨੈਲੋ ਮਾਡਲ, ਇਹ ਵੀ 500 ਰੁਪਏ।
ਓਕੇ ਵੀਰੇ।
ਲੋ ਭਾਜੀ, ਬਲੈਕ ਕਲਰ ਦਾ ਰੋਸੋ ਬਰਨੈਲੋ, ਇਹ ਵੀ ਮਾਡਲ ਸਿਰਫ ਔਰ ਸਿਰਫ 500 ਰੁਪਏ।
ਓਕੇ ਬਾਈ।
ਹੁਣ ਬਾਈ ਦਿੰਦੇ ਤਹਿਲਕਾ ਜੀ ਆਈਟਮ ਥੋੜੀ, ਲੋਫਰਸ ਚੱਲ ਰਹੀਆਂ, ਜੀਨਾਂ ਨਾਲ ਪਾਉਂਦੇ ਆਪਾਂ। ਕੁਆਲਿਟੀ ਚੈੱਕ ਆਊਟ ਕਰੋ ਭਾਜੀ ਪਹਿਲਾਂ, ਠੀਕ ਹੈ? ਕੋਈ ਬੈਂਡ ਕਰਕੇ ਨਹੀਂ ਦਿਖਾਉਂਦਾ, ਹਰ ਬੰਦਾ ਡਰਦਾ ਕਿ ਬੱਟ ਆ ਗਿਆ, ਜੁੱਤੀ ਖਤਮ ਹੈ, ਠੀਕ ਹੈ ਨਾ?
ਹਾਂਜੀ।
450 ਰੁਪਏ ਚ
ਓਕੇ ਬਾਈ।
ਕਲਰ ਇੱਕ ਆਹ ਬਲੈਕ, 450 ਰੁਪਏ ਸਿਰਫ ਭਾਜੀ।
450 ਦੀ ਇਹ?
ਜਿਹੜਾ ਭਰਾ ਵੀਡੀਓ ਦੇਖ ਕੇ ਆਊਗਾ ਆਫਰ ਚ 450 ਰੁਪਏ।
ਓਕੇ ਬਾਈ।
ਪੇਟੈਂਟ ਲੈਦਰ ਵਾਲੀ ਸਿਰਫ ਔਰ ਸਿਰਫ 450 ਰੁਪਏ, ਠੀਕ ਹੈ ਜੀ।
ਓਕੇ ਵੀਰੇ।
ਹੁਣ ਆਪਾਂ ਦਿੰਦੇ ਹਾਂ ਸਰਗਰਮੀਆਂ ਵਾਲਾ ਸੈਂਡਲ।
ਓਕੇ ਬਾਈ।
ਲੋ ਭਾਜੀ, ਸੈਂਡਲ ਆਪਾਂ ਬਾਜ਼ਾਰ ਵੀ ਲੈਂਦੇ ਹਾਂ, ਹਰ ਕਿੱਥੇ ਮਿਲਦਾ ਨਾ, ਹਰ ਸ਼ਹਿਰ ਹਰ ਪਿੰਡ ਦੇ ਵਿੱਚ ਅਵੇਲੇਬਿਲਟੀ ਮਿਲਦੀ ਹੈ ਇਹਦੇ ਡਿਜ਼ਾਈਨਾਂ ਦੀ। ਆਹ ਚੀਜ਼ ਨਹੀਂ ਕੋਈ ਦਿੰਦਾ ਕੁਸ਼ਨ, ਕਿਉਂ?
ਹਾਂਜੀ।
ਪਾਣੀ 'ਚ ਬੰਦਾ ਕੁਸ਼ਨ ਮਰ ਜਾਂਦਾ। ਜਿੰਨੀ ਮਰਜ਼ੀ ਪਾਣੀ 'ਚ ਜੁੱਤੀ ਪਾ ਲਿਓ, ਕੁਸ਼ਨ ਨਹੀਂ ਮਰੂ।
ਓਕੇ, ਇਹ ਕਿੰਨੇ ਦੀ ਆ?
ਪ੍ਰੋਪਰ ਜੈਨੂਅਨ ਸਿਰਫ 500 ਰੁਪਏ ਭਾਜੀ, ਐਡਜਸਟਮੈਂਟ ਵਾਲੀ 500 ਰੁਪਏ।
ਓਕੇ ਠੀਕ ਆ।
ਸਾਰੀ ਹੈਂਡਮੇਡ ਆ, ਸਿਲਾਈ ਆ ਅੰਦਰੋਂ। ਧੋ ਲਓ, ਪਾ ਲਓ, ਨਹਾ ਲਓ, ਜਿੰਨਾ ਮਰਜ਼ੀ ਹੰਡਾ ਲਓ, ਸਿਰਫ 500 ਰੁਪਏ।
ਓਕੇ ਵੀਰੇ। ਓਕੇ ਓਕੇ ਬਾਈ।
ਹੁਣ ਬਾਈ ਆਪਾਂ ਦਿੰਦੇ ਆ ਓਰੀਜਨਲ ਇੱਕ ਆਈਟਮ ਭਰਾਵਾਂ ਨੂੰ, 100% ਅਸਲੀ
ਓਕੇ ਵੀਰੇ।
ਰੋਸੋ ਬਰਨੈਲੋ।
ਓਕੇ
ਇਹ ਹੈ ਵੁੱਡ ਸੋਲ ਵਾਲੀ, ਜਿੱਦਾਂ ਆਪਾਂ ਪਹਿਲਾਂ ਦੇਖੀ ਉਹ ਰੋਸੋ ਬਰਨੈਲੋ ਹੈ ਸ਼ੀਟ ਟਾਈਪ ਵਾਲੀ।
ਓਕੇ ਵੀਰੇ।
ਇਹ ਜਿਹੜੀ ਆ ਗਈ ਰੋਸੋ ਬਰਨੈਲੋ ਆ ਗਈ ਆਪਣੀ ਵੁੱਡ ਸੋਲ ਵਾਲੀ।
ਓਕੇ ਬਾਈ।
ਪਹਿਲਾਂ ਬਾਈ ਸੋਲ ਚੈੱਕ ਕਰਾਉਂਦਾ, ਰੋਸੋ ਬਰਨੈਲੋ ਹੀ ਲਿਖਿਆ ਮਿਲੂਗਾ, ਬਫੈਲੋ ਲਿਖਿਆ ਨਹੀਂ ਮਿਲੂਗਾ,
ਹਾਂਜੀ। ਇਹ ਤਾਂ ਹੈ।
ਠੀਕ ਹੈ। ਹੁਣ ਵੱਜਦੀ ਹੈ ਭਾਜੀ,
ਵਾਹ, ਇਹ ਕਿੰਨੇ ਦੀ ਆ?
ਪੂਰੀ ਵੱਜਦੀ ਹੈ। ਭਾਜੀ, ਘੈਂਟ ਰੇਟ ਦਵਾਂਗੇ, ਬਰਥਡੇ ਆਫਰ ਭਾਜੀ ਦਾ, 750 ਰੁਪਏ ਚ।
ਓਕੇ ਵੀਰੇ।
100% ਓਰੀਜਨਲ ਪੀਸ, 750 ਰੁਪਏ। ਸਾਈਜ਼ 6, 7, 8, 9, 10।
ਓਕੇ ਵੀਰੇ।
ਡਿਜ਼ਾਈਨ ਚੈੱਕ ਕਰ ਲਓ ਭਾਜੀ। ਪ੍ਰੋਪਰ ਜੈਨੂਅਨ ਰੋਸੋ ਬਰਨੈਲੋ ਦਾ ਹੀ ਬੱਕਲ ਮਿਲੂਗਾ।
ਓਕੇ।
ਰੋਸੋ ਬਰਨੈਲੋ ਦੀ ਮਾਰਕਿੰਗ, ਪ੍ਰੋਪਰ ਜੈਨੂਅਨ ਕਿੱਟ ਹੈ, 100% ਓਰੀਜਨਲ ਵਾਲੀ, ਸਿਰਫ 750 ਰੁਪਏ।
ਓਕੇ ਵੀਰੇ। ਓਕੇ।
ਡਿਜ਼ਾਈਨ ਨੰਬਰ 1, ਡਿਜ਼ਾਈਨ ਨੰਬਰ 2, ਰੋਸੋ ਬਰਨੈਲੋ।
ਹਾਂਜੀ।
ਡਿਜ਼ਾਈਨ ਨੰਬਰ 3, ਟਾਈਗਰ ਫਾਰਮ ਰੋਸੋ ਬਰਨੈਲੋ।
ਓਕੇ ਜੀ।
ਡਿਜ਼ਾਈਨ ਨੰਬਰ 4 ਭਾਜੀ, ਗੋਡ ਫਾਰਮ ਰੋਸੋ ਬਰਨੈਲੋ। ਡਿਜ਼ਾਈਨ ਨੰਬਰ 5, ਰੋਸੋ ਬਰਨੈਲੋ।
ਓਕੇ ਬਾਈ।
ਇੱਕ ਆਰਟੀਕਲ ਤੁਹਾਨੂੰ ਇਹਦੇ ਲਾਸਟ ਸਭ ਤੋਂ ਪਿਆਰਾ, ਸਿਰਫ ਔਰ ਸਿਰਫ 750 ਰੁਪਏ ਦਾ।
ਇਹ 750 ਦਾ ਸਾਰੀ? ਓਕੇ ਵੀਰੇ।
Hit, super duper hit, Rosso Brunello, 750 ਰੁਪਏ।
ਓਕੇ ਵੀਰੇ।
ਜਿਸ ਕਿਸੇ ਮੇਰੇ ਵੀਰ ਨੇ ਦੁਕਾਨ ਤੇ ਆਣਾ, ਸਾਡੀ ਦੁਕਾਨ ਦਾ ਐਡਰੈਸ ਆ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਕ੍ਰਾਸ ਕਰਕੇ ਲੈਫਟ ਸਾਈਡ ਤੇ ਆਪਣੀ ਸ਼ਾਪ ਆਉਂਦੀ ਹੈ, ਬਾਣੀਆਂ ਦੀ ਹੱਟੀ, ਮੁਗਲੇ ਆਜ਼ਮ ਸ਼ੂ ਪੈਲਸ।
ਓਕੇ ਵੀਰੇ।
ਤੇ ਸਾਡਾ WhatsApp number ਹੈ 6280553377। ਸਤਿ ਸ੍ਰੀ ਅਕਾਲ ਜੀ।
ਅੱਛਾ।